ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਮਲਕੀਤ ਜਵੰਦਾ ਜੀ। ਕਾਫੀ ਯੰਗ ਏਜ ਦੇ ਮੁੰਡੇ ਹੈਗੇ ਜਿਹੜੇ ਮੰਨ ਲਓ 18, 16, 18 ਸਾਲ ਦੇ, 20 ਸਾਲ ਦੇ, 25 ਸਾਲ ਤੱਕ ਫੇਸ ਤੇ ਫੁੰਸੀਆਂ ਫੋੜੇ ਹੋ ਜਾਂਦੇ ਆ, ਮਵਾਦ ਨਿਕਲਦੀ ਆ, ਕਾਫੀ ਵੱਡੇ ਵੱਡੇ ਖੱਡੇ ਪੈ ਜਾਂਦੇ ਆ। ਉਹਨਾਂ ਲਈ ਨੁਸਖਾ ਹੈਗੇ ਆ। ਚਿਹਰਾ ਤੁਹਾਡਾ ਦਿਨਾਂ 'ਚ ਸਾਫ਼ ਹੋ ਜਾਊਗਾ, ਲਿਸ਼ਕਾ ਮਾਰੂਗਾ, ਰੰਗ ਵੀ ਤੁਹਾਡਾ ਫੇਅਰ ਹੋਊਗਾ ਇਹਦੇ ਨਾਲ। ਤੁਸੀਂ ਕੀ ਕਰਨਾ, ਸ਼ੁੱਧ ਬਾਬਚੀ ਲੈਣੀ ਹੈ 10 ਗ੍ਰਾਮ, ਸ਼ੁੱਧ ਗੰਧਕ 10 ਗ੍ਰਾਮ, ਠੀਕ ਹੈ ਜੀ। ਦੋਨਾਂ ਨੂੰ ਮਿਕਸ ਕਰਕੇ ਰੱਖ ਲਓ। ਪਾਣੀ ਦੀ ਮਦਦ ਨਾਲ ਜਾਂ ਗੂੰਦ ਪਾ ਕੇ ਗੋਲੀਆਂ ਬਣਾ ਲਓ ਇਹਦੀਆਂ ਤੁਸੀਂ, ਠੀਕ ਹੈ ਜੀ। ਗੋਲੀ ਬਣਾਉਣੀ ਆ ਚਣੇ ਦੇ ਦਾਣੇ ਬਰਾਬਰ। ਦੋ ਗੋਲੀਆਂ ਸਵੇਰੇ ਤੇ ਦੋ ਗੋਲੀਆਂ ਸ਼ਾਮ ਨੂੰ ਖਾਓ, ਜਿਹੜੇ 18-19 ਸਾਲ ਦੇ ਹੈਗੇ, ਠੀਕ ਹੈ। ਜਿਹੜੇ ਮਤਲਬ 16 ਕੁ ਸਾਲ ਦੇ ਹੈਗੇ, ਉਹਨਾਂ ਨੇ ਇੱਕ ਗੋਲੀ ਸਵੇਰੇ, ਇੱਕ ਰਾਤ ਨੂੰ ਖਾਣੀ ਹੈ। ਤੁਹਾਡਾ ਚਿਹਰਾ ਬਿਲਕੁਲ ਹੀ ਸਾਫ਼ ਹੋ ਜਾਊਗਾ, ਫੁੰਸੀਆਂ ਦਾ ਨਾਮੋ ਨਿਸ਼ਾਨ ਨਹੀਂ ਰਹਿਣਾ। ਤੇ ਇੱਕ ਤੁਸੀਂ ਕੀ ਕਰਨੀ ਹੈ, ਚੰਦਨ ਵੀਟਾ ਇੱਕ ਚਮਚਾ ਸਵੇਰੇ, ਇੱਕ ਰਾਤ ਨੂੰ, ਮਹਾ ਮਜਿਸ਼ਠਾ ਰਿਸ਼ਟ ਤਿੰਨ ਚਮਚੇ ਸਵੇਰੇ ਤੇ ਤਿੰਨ ਹੀ ਰਾਤ ਨੂੰ ਪੀਣੇ ਨੇ। ਬਰਗਰ, ਕੁਲਚੇ, ਮੈਦੇ ਤੋਂ ਬਣੀ ਹੋਈ ਚੀਜ਼, ਮਸਾਲੇ ਵਾਲੀਆਂ ਚੀਜ਼ਾਂ, ਤਲੀਆਂ ਹੋਈਆਂ ਚੀਜ਼ਾਂ, ਰਿਫਾਈਂਡ ਤੇਲ ਬਿਲਕੁਲ ਹੀ ਬੰਦ ਕਰ ਦੇਣਾ ਹੈ। ਤੁਹਾਨੂੰ ਹਜ਼ਾਰਾਂ ਰੁਪਏ ਖਰਚਣ ਦੀ ਜ਼ਰੂਰਤ ਨਹੀਂ, ਸਿਰਫ ਤੁਹਾਡਾ 500-600 ਰੁਪਏ ਦੇ ਵਿੱਚ ਨੁਸਖਾ ਤਿਆਰ, 200 ਦੇ ਵਿੱਚ ਨੁਸਖਾ, 100-200 ਚ ਨੁਸਖਾ ਤਿਆਰ ਹੋ ਜੂ, 500 ਦੇ ਵਿੱਚ ਇੱਕ ਮਹੀਨੇ ਦਾ ਟ੍ਰੀਟਮੈਂਟ ਤੁਹਾਡਾ ਪੂਰਾ ਹੋ ਜੂ। 500 ਦੇ ਵਿੱਚ ਸਿਰਫ ਤੁਸੀਂ ਠੀਕ ਹੋ ਜਾਓਗੇ ਬਿਲਕੁਲ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।